ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ।
ਟਰੰਪ ਪ੍ਰਸ਼ਾਸਨ ਦੀ ਵੱਡੀ ਕਾਰਵਾਈ, ਦਸੰਬਰ ਦੇ ਵਿੱਚ H1B visa ਨਿਯਮਾਂ 'ਚ ਬਦਲਾਅ ਦੀ ਤਿਆਰੀ ਸ਼ੁਰੂ, ਭਾਰਤੀ ਕਾਮਿਆਂ ਨੂੰ ਭੁਗਤਣੇ ਪੈਣਗੇ ਸਭ ਤੋਂ ਮਾੜੇ ਨਤੀਜੇ। America ਦਾ ਵੀਜ਼ਾ ਜਲਦੀ ਪ੍ਰਾਪਤ ਕਰਨ ਦਾ ਸ਼ਾਰਟਕਟ ਹੋਇਆ ਬੰਦ, ਵਿਦਿਆਰਥੀਆਂ ਤੇ ਕਾਮਿਆਂ ਦੇ ਲਈ ਨਵਾਂ ਆਦੇਸ਼ ਜਾਰੀ, ਵੀਜ਼ਾ ਇੰਟਰਵਿਊ 'ਚ ਹੋਈ ਤਬਦੀਲੀ। ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਦੀਆਂ ਵਧੀਆਂ ਮੁਸ਼ਕਲਾਂ, America ਦੇ ਵਿੱਚ ਨੌਕਰੀਆਂ ਪ੍ਰਾਪਤ ਕਰਨੀ ਹੋਈ ਮੁਸ਼ਕਲ, ਨਵੇਂ ਬਿੱਲ ਨੇ ਵਿਦੇਸ਼ੀਆਂ ਦੀ ਵਧਾਈ ਚਿੰਤਾ। ਅਦਾਲਤ ਦੇ ਵੱਲੋਂ ਟਰੰਪ ਨੂੰ ਵੱਡਾ ਝਟਕਾ, 83 ਮਿਲੀਅਨ ਡਾਲਰ ਦਾ ਹਰਜ਼ਾਨਾ ਹੋਇਆ ਬਰਕਰਾਰ, ਅਦਾਲਤ ਨੇ ਟਰੰਪ ਦੀ ਰੱਦ ਕੀਤੀ ਅਪੀਲ।
ਹੁਣ ਖਬਰਾਂ ਵਿਸਥਾਰ ਦੇ ਨਾਲ।
ਰਾਸ਼ਟਰਪਤੀ ਡੋਨਲਡ ਟਰੰਪ ਦੀ ਸਰਕਾਰ H1B visa programme ਦੇ ਵਿੱਚ ਵੱਡੇ ਬਦਲਾਅ ਦੀ ਤਿਆਰੀ ਕਰ ਰਹੀ ਹੈ। ਨਵੇਂ ਨਿਯਮ ਲਿਆਉਣ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਹਦੇ ਵਿੱਚ ਵੀਜ਼ਾ ਦੇ ਲਈ ਯੋਗ ਮਾਪਦੰਡ ਸਖਤ ਹੋਣਗੇ। ਵੀਜ਼ਾ ਦੇ ਵਿੱਚ ਛੋਟ ਦੇ ਮਾਪਦੰਡ ਬਦਲੇ ਜਾਣਗੇ ਤੇ H1B ਦਿੱਤੇ ਜਾਣ ਦੇ ਤਰੀਕੇ ਵਿੱਚ ਵੀ ਬਦਲਾਅ ਹੋ ਸਕਦਾ ਹੈ। ਮੰਨਿਆ ਜਾ ਰਿਹਾ ਹੈ ਕਿ ਇਹਨਾਂ ਬਦਲਾਵਾਂ ਦਾ ਸਭ ਤੋਂ ਵੱਧ ਪ੍ਰਭਾਵ ਭਾਰਤੀ ਪੇਸ਼ੇਵਰਾਂ ਅਤੇ ਇੱਥੇ ਪੜ੍ਹ ਰਹੇ ਭਾਰਤੀ ਵਿਦਿਆਰਥੀਆਂ ਤੇ ਪਵੇਗਾ। ਜੀ ਹਾਂ, H1B visa ਪ੍ਰਾਪਤ ਕਰਨ ਦੇ ਵਿੱਚ ਭਾਰਤੀ ਹਮੇਸ਼ਾ ਸਭ ਤੋਂ ਅੱਗੇ ਰਹੇ ਨੇ, ਪਰ ਹੁਣ ਗ੍ਰਹਿ ਸੁਰੱਖਿਆ ਵਿਭਾਗ ਦੇ ਰੈਗੂਲੇਟਰੀ ਏਜੰਡੇ ਦੇ ਅਨੁਸਾਰ ਦਸੰਬਰ 2025 ਦੇ ਲਈ ਇੱਕ ਨਵਾਂ ਪ੍ਰਸਤਾਵ ਤੈਅ ਕਰ ਦਿੱਤਾ ਗਿਆ ਹੈ। ਇਸ ਪ੍ਰਸਤਾਵ ਦੇ ਵਿੱਚ H1B visa lottery ਤੋਂ ਛੋਟ ਦੇ ਮਾਪਦੰਡਾਂ ਤੇ ਮੁੜ ਵਿਚਾਰ ਕੀਤਾ ਜਾਵੇਗਾ। ਤੀਜੀ ਧਿਰ ਰਾਹੀਂ ਦਿੱਤੀਆਂ ਗਈਆਂ ਨੌਕਰੀਆਂ ਦੀ ਸਖਤੀ ਦੇ ਨਾਲ ਨਿਗਰਾਨੀ ਕੀਤੀ ਜਾਵੇਗੀ ਅਤੇ H1B visa ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਵਾਲੀਆਂ ਕੰਪਨੀਆਂ ਦੇ ਲਈ ਨਵੇਂ ਨਿਯਮ ਲਾਗੂ ਕਰਨ ਦੀ ਯੋਜਨਾ ਹੈ। ਜੀ ਹਾਂ, ਇਹਨਾਂ ਬਦਲਾਵਾਂ ਸੰਬੰਧੀ ਨਿਯਮ ਲਿਆਉਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ, ਜਿਹਦੇ ਕਾਰਨ H1B visa ਪ੍ਰਾਪਤ ਕਰਨਾ ਬਹੁਤ ਹੀ ਮੁਸ਼ਕਲ ਹੋ ਜਾਵੇਗਾ। ਇਸ ਵੇਲੇ ਹਰ ਸਾਲ 85,000 ਵੀਜ਼ੇ ਜਾਰੀ ਕੀਤੇ ਜਾਂਦੇ ਨੇ, ਜਿਹਦੇ ਵਿੱਚ ਕਾਮਿਆਂ ਦੀ ਚੋਣ ਲਾਟਰੀ ਰਾਹੀਂ ਕੀਤੀ ਜਾਂਦੀ ਹੈ ਤੇ ਵੀਜ਼ਾ ਪ੍ਰਾਪਤ ਕਰਨ ਦੇ ਵਿੱਚ ਭਾਰਤੀ ਸਭ ਤੋਂ ਅੱਗੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਇਸ ਦਾ 70% ਮਿਲਿਆ। NGO, ਸਰਕਾਰੀ ਖੋਜ ਸੰਸਥਾਵਾਂ ਵਰਗੀਆਂ ਥਾਵਾਂ ਤੇ ਕੰਮ ਕਰਨ ਦੇ ਲਈ ਵੀਜ਼ਾ ਲਾਟਰੀ ਤੋਂ ਛੋਟ ਹੈ। ਜਿਹੜੇ ਲੋਕ ਕੰਪਨੀਆਂ ਬਦਲ ਰਹੇ ਨੇ ਜਾਂ ਵੀਜ਼ਾ ਐਕਸਟੈਂਸ਼ਨ ਲੈ ਰਹੇ ਨੇ, ਉਹਨਾਂ ਨੂੰ ਵੀ ਲਾਟਰੀ ਦਾ ਹਿੱਸਾ ਬਣਨ ਦੀ ਲੋੜ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਪ੍ਰਸਤਾਵਿਤ ਪ੍ਰਸਤਾਵ ਰਾਹੀਂ ਬਦਲ ਸਕਦੀਆਂ ਨੇ। ਟਰੰਪ ਦੇ ਪਿਛਲੇ ਕਾਰਜਕਾਲ ਦੌਰਾਨ USCIS ਤੇ ਤੀਜੀ ਧਿਰ ਕੰਪਨੀਆਂ ਦੇ ਲਈ H1B ਕਰਮਚਾਰੀਆਂ ਨੂੰ ਨਿਯੁਕਤ ਕਰਨ ਦੇ ਲਈ ਸਖਤ ਨਿਯਮ ਪੇਸ਼ ਕੀਤੇ ਗਏ ਸੀ। ਕੰਪਨੀਆਂ ਨੂੰ ਇੱਕ ਰਿਪੋਰਟ ਜਮ੍ਹਾਂ ਕਰਨ ਦੇ ਲਈ ਕਿਹਾ ਗਿਆ ਸੀ, ਜਿਹਦੇ ਵਿੱਚ ਉਹਨਾਂ ਨੂੰ ਇਹ ਦੱਸਣਾ ਹੋਵੇਗਾ ਕਿ ਉਹਨਾਂ ਕੋਲ ਕਿਹੜੀਆਂ ਵਿਸ਼ੇਸ਼ ਨੌਕਰੀਆਂ ਨੇ ਜਿਨ੍ਹਾਂ ਦੇ ਲਈ ਵਿਦੇਸ਼ੀ ਕਾਮਿਆਂ ਦੀ ਲੋੜ ਹੈ।
ਇਸ ਕਾਰਨ H1B visa ਪ੍ਰਾਪਤ ਕਰਨਾ ਹੋਰ ਮੁਸ਼ਕਿਲ ਹੋ ਗਿਆ। ਅਦਾਲਤ ਨੇ ਬਾਅਦ ਦੇ ਵਿੱਚ ਇਸ ਨਿਯਮ ਨੂੰ ਰੱਦ ਕਰ ਦਿੱਤਾ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਨਿਯਮ ਵਾਪਸ ਲਿਆਂਦੇ ਜਾ ਸਕਦੇ ਨੇ। ਜੇਕਰ ਅਜਿਹਾ ਹੁੰਦਾ ਹੈ ਤਾਂ ਭਾਰਤੀਆਂ ਨੂੰ ਜੋ ਐਂਟਰੀ ਲੈਵਲ ਉੱਤੇ America ਵਿੱਚ ਨੌਕਰੀ ਪ੍ਰਾਪਤ ਕਰਨ ਦਾ ਸੁਪਨਾ ਦੇਖ ਰਹੇ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਹੁਣ ਸਾਹਮਣਾ ਕਰਨਾ ਪੈ ਸਕਦਾ ਹੈ। ਭਾਰਤ ਦੇ ਵਿੱਚ ਅਮਰੀਕੀ ਦੂਤਾਵਾਸ ਦੇ ਵਿੱਚ ਵੀਜ਼ਾ ਇੰਟਰਵਿਊ ਦੇ ਲਈ ਉਡੀਕ ਸੂਚੀ ਬਹੁਤ ਲੰਬੀ ਹੋ ਚੁੱਕੀ ਹੈ। ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਭਾਰਤੀ ਵਿਦਿਆਰਥੀ, ਕਾਮੇ ਅਤੇ ਸੈਲਾਨੀ ਪਹਿਲਾਂ ਵੀਅਤਨਾਮ, ਥਾਈਲੈਂਡ ਅਤੇ ਜਰਮਨੀ ਵਰਗੇ ਯੂਰੋਪੀਅਨ ਦੇਸ਼ਾਂ ਦੇ ਵਿੱਚ ਅਮਰੀਕੀ ਦੂਤਾਵਾਸ ਜਾਂਦੇ ਸੀ ਅਤੇ ਵੀਜ਼ਾ ਇੰਟਰਵਿਊ ਦਿੰਦੇ ਸਨ। ਇਸੇ ਤਰ੍ਹਾਂ ਉਹ ਮਹੀਨਿਆਂ ਤੱਕ ਇੰਤਜ਼ਾਰ ਕਰਨ ਦੀ ਬਜਾਏ ਜਲਦੀ ਵੀਜ਼ਾ ਪ੍ਰਾਪਤ ਕਰ ਲੈਂਦੇ ਸੀ। ਇਹ ਜਲਦੀ ਵੀਜ਼ਾ ਪ੍ਰਾਪਤ ਕਰਨ ਦੇ ਲਈ ਇੱਕ ਚੰਗਾ ਸ਼ਾਰਟਕਟ ਮੰਨਿਆ ਜਾਂਦਾ ਹੈ। ਹਾਲਾਂਕਿ ਹੁਣ ਭਾਰਤੀਆਂ ਨੂੰ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ, ਜਿਹਦੇ ਕਾਰਨ ਉਹਨਾਂ ਦੇ ਲਈ ਵਿਦਿਆਰਥੀ ਸਮੇਤ ਕਈ ਤਰ੍ਹਾਂ ਦੇ ਵੀਜ਼ੇ ਪ੍ਰਾਪਤ ਕਰਨਾ ਮੁਸ਼ਕਲ ਹੋ ਜਾਵੇਗਾ। ਵਿਦੇਸ਼ ਮੰਤਰਾਲੇ ਦੁਆਰਾ ਜਾਰੀ ਨਿਰਦੇਸ਼ਾਂ ਦੇ ਅਨੁਸਾਰ ਵਿਜ਼ਟਰ B1, B2, ਰੁਜ਼ਗਾਰ H1B ਅਤੇ O1 ਅਤੇ ਵਿਦਿਆਰਥੀ F1 ਵਰਗੇ ਗੈਰ ਪ੍ਰਵਾਸੀ ਵੀਜ਼ੇ ਦੇ ਲਈ ਸਿਰਫ ਉਸ ਦੇਸ਼ ਤੋਂ ਅਰਜ਼ੀ ਦਿੱਤੀ ਜਾ ਸਕਦੀ ਹੈ ਜਿੱਥੇ ਬਿਨੈਕਾਰ ਰਹਿੰਦਾ ਹੈ ਜਾਂ ਫਿਰ ਇਸ ਦਾ ਉਹ ਨਾਗਰਿਕ ਹੈ। ਸਰਲ ਸ਼ਬਦਾਂ ਦੇ ਵਿੱਚ ਹੁਣ ਜੇਕਰ ਤੁਸੀਂ ਅਮਰੀਕੀ ਵੀਜ਼ਾ ਚਾਹੁੰਦੇ ਹੋ ਤਾਂ ਤੁਹਾਨੂੰ ਭਾਰਤ ਤੋਂ ਹੀ ਅਰਜ਼ੀ ਦੇਣੀ ਪਵੇਗੀ ਅਤੇ ਇੱਥੇ ਦੂਤਾਵਾਸ ਜਾ ਕੇ ਵੀਜ਼ਾ ਇੰਟਰਵਿਊ ਦੇਣੀ ਪਵੇਗੀ। ਹੁਣ ਤੁਸੀਂ ਕਿਸੇ ਹੋਰ ਦੇਸ਼ ਦੇ ਵਿੱਚ ਜਾ ਕੇ ਵੀਜ਼ਾ ਇੰਟਰਵਿਊ ਨਹੀਂ ਦੇ ਸਕਦੇ। ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਹੈ ਤੁਰੰਤ ਪ੍ਰਭਾਵ ਦੇ ਨਾਲ ਕਿ ਵਿਦੇਸ਼ ਵਿਭਾਗ ਨੇ ਗੈਰ ਪ੍ਰਵਾਸੀ ਵੀਜ਼ਾ ਬਿਨੈਕਾਰਾਂ ਦੇ ਲਈ ਨਿਰਦੇਸ਼ਾਂ ਨੂੰ ਅਪਡੇਟ ਕਰ ਦਿੱਤਾ ਹੈ। ਉਹਨਾਂ ਨੂੰ ਆਪਣੇ ਨਿਵਾਸ ਦੇਸ਼ ਦੇ ਵਿੱਚ ਅਮਰੀਕੀ ਦੂਤਾਵਾਸ ਜਾਂ ਕੌਂਸਲੇਟ ਦੇ ਵਿੱਚ ਵੀਜ਼ਾ ਇੰਟਰਵਿਊ ਦੇ ਲਈ ਅਪਾਇੰਟਮੈਂਟ ਲੈਣੀ ਪਵੇਗੀ। America ਦੇ ਨਵੇਂ ਨਿਰਦੇਸ਼ਾਂ ਤੋਂ ਬਾਅਦ ਜਿਨ੍ਹਾਂ ਭਾਰਤੀਆਂ ਨੇ ਵੀਜ਼ਾ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਲਈ ਦੂਜੇ ਦੇਸ਼ਾਂ ਤੋਂ ਅਰਜ਼ੀ ਦੇਣ ਦੀ ਯੋਜਨਾ ਬਣਾਈ ਸੀ, ਪਰ ਹਜੇ ਤੱਕ ਅਜਿਹਾ ਨਹੀਂ ਕੀਤਾ ਸੀ, ਹੁਣ ਉਹਨਾਂ ਨੂੰ ਭਾਰਤ ਵਿੱਚ ਹੀ ਅਰਜ਼ੀ ਜਮ੍ਹਾਂ ਕਰਾਉਣੀ ਪਵੇਗੀ। ਇਹ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਇਮੀਗ੍ਰੇਸ਼ਨ ਸੰਬੰਧੀ ਚੁੱਕੇ ਜਾ ਰਹੇ ਕਦਮਾਂ ਦੇ ਵਿੱਚ ਨਵੀਨਤਮ ਹੈ। ਦਰਅਸਲ ਬਹੁਤ ਸਾਰੇ ਵਿਦਿਆਰਥੀ ਸਨ ਜਿਨ੍ਹਾਂ ਨੂੰ ਕਲਾਸਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਲਦੀ ਵੀਜ਼ਾ ਦੀ ਲੋੜ ਹੁੰਦੀ ਸੀ, ਪਰ ਵੀਜ਼ਾ ਇੰਟਰਵਿਊ ਦੇ ਲਈ ਅਪਾਇੰਟਮੈਂਟ ਮਹੀਨਿਆਂ ਬਾਅਦ ਹੀ ਦਿੱਤੇ ਜਾ ਰਹੇ ਸਨ। ਅਜਿਹੀ ਸਥਿਤੀ ਦੇ ਵਿੱਚ ਉਹ ਭਾਰਤ ਦੇ ਗੁਆਂਢੀ ਦੇਸ਼ਾਂ ਦੇ ਵਿੱਚ ਸਥਿਤ ਅਮਰੀਕੀ ਦੂਤਾਵਾਸ ਦੇ ਵਿੱਚ ਵੀਜ਼ਾ ਇੰਟਰਵਿਊ ਸ਼ਡਿਊਲ ਕਰਦੇ ਸਨ। ਉਹ ਉੱਥੇ ਜਾਂਦੇ ਸਨ ਅਤੇ ਇੰਟਰਵਿਊ ਪਾਸ ਕਰਦੇ ਅਤੇ ਫਿਰ ਵੀਜ਼ਾ ਪ੍ਰਾਪਤ ਕਰਨ ਤੋਂ ਬਾਅਦ America ਚਲੇ ਜਾਂਦੇ ਸੀ। ਭਾਰਤੀ ਕਾਮੇ ਅਤੇ ਸੈਲਾਨੀ ਵੀ ਅਜਿਹਾ ਕਰਦੇ ਸੀ। ਇਸ ਕਾਰਨ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਮਹੀਨਿਆਂ ਤੱਕ ਇੰਤਜ਼ਾਰ ਨਹੀਂ ਕਰਨਾ ਪੈਂਦਾ ਸੀ। ਵਿਦੇਸ਼ੀ ਕਾਮਿਆਂ ਨੂੰ America ਦੇ ਵਿੱਚ ਨੌਕਰੀਆਂ ਮਿਲਣ ਤੋਂ ਰੋਕਣ ਦੇ ਲਈ ਕਈ ਰੁਕਾਵਟਾਂ ਪੈਦਾ ਕੀਤੀਆਂ ਜਾ ਰਹੀਆਂ ਨੇ। ਅਮਰੀਕੀ ਕਾਨੂੰਨ ਨਿਰਮਾਤਾਵਾਂ ਵੀ ਅਜਿਹੇ ਬਿੱਲ ਲਿਆ ਰਹੇ ਨੇ ਜੋ ਅਮਰੀਕੀ ਕੰਪਨੀਆਂ ਦੀ ਵਿਦੇਸ਼ੀ ਕਾਮਿਆਂ ਤੇ ਨਿਰਭਰਤਾ ਨੂੰ ਘਟਾ ਦੇਣਗੇ। ਅਜਿਹਾ ਹੀ ਇੱਕ ਬਿੱਲ ਰਿਪਬਲਿਕਨ ਪਾਰਟੀ ਦੇ ਸੈਨੇਟਰ ਬਰਨੀ ਮੋਰਨੋ ਨੇ ਲਿਆਇਆ ਹੈ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਦੇ ਲਈ America ਵਿੱਚ ਨੌਕਰੀਆਂ ਪ੍ਰਾਪਤ ਕਰਨਾ ਬੇਹੱਦ ਹੀ ਮੁਸ਼ਕਲ ਹੋ ਜਾਵੇਗਾ। ਇਹ ਬਿੱਲ ਵਿਦੇਸ਼ੀਆਂ ਦੇ ਲਈ ਤਬਾਹੀ ਮਚਾ ਦੇਵੇਗਾ। ਇਸ ਬਿੱਲ ਦਾ ਨਾਮ Halting International Relocation of EMPLOYMENT Act ਯਾਨੀ ਕਿ ਹਾਇਰ ਐਕਟ ਹੈ। ਇਸ ਬਿੱਲ ਰਾਹੀਂ ਅਮਰੀਕੀ ਕੰਪਨੀਆਂ ਦੇ ਲਈ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣਾ ਮੁਸ਼ਕਲ ਹੋ ਜਾਵੇਗਾ, ਕਿਉਂਕਿ ਉਹਨਾਂ ਨੂੰ ਅਜਿਹਾ ਕਰਨ ਤੇ ਟੈਕਸ ਦੇਣਾ ਪਵੇਗਾ। ਇਹ ਬਿੱਲ ਅਮਰੀਕੀ ਲੋਕਾਂ ਦੀ ਭਰਤੀ ਵਧਾਉਣ ਤੇ ਕੇਂਦਰਿਤ ਹੋਵੇਗਾ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਕੰਪਨੀਆਂ ਵਿਦੇਸ਼ੀ ਕਾਮਿਆਂ ਅਤੇ ਇੱਥੇ ਪੜ੍ਹਾਈ ਪੂਰੀ ਕਰਨ ਵਾਲੇ ਵਿਦੇਸ਼ੀ ਵਿਦਿਆਰਥੀਆਂ ਨੂੰ ਨੌਕਰੀ ਦੇਣ ਦੀ ਬਜਾਏ ਅਮਰੀਕੀਆਂ ਨੂੰ ਨੌਕਰੀ ਤੇ ਰੱਖਣਗੀਆਂ, ਤਾਂ ਜੋ ਉਹ ਟੈਕਸ ਦੇਣ ਤੋਂ ਬਚ ਸਕਣ। ਹਾਇਰ ਐਕਟ ਆਊਟਸੋਰਸਿੰਗ ਭੁਗਤਾਨਾਂ ਉੱਤੇ 25% ਟੈਕਸ ਲਗਾਉਣ ਦਾ ਪ੍ਰਸਤਾਵ ਰੱਖਦਾ ਹੈ। ਆਊਟਸੋਰਸਿੰਗ ਭੁਗਤਾਨ ਉਹ ਹੁੰਦੇ ਨੇ ਜੋ ਕਿਸੇ ਅਮਰੀਕੀ ਕੰਪਨੀ ਜਾਂ ਟੈਕਸ ਦਾਤਾਵਾਂ ਦੁਆਰਾ ਕਿਸੇ ਵਿਦੇਸ਼ੀ ਵਿਅਕਤੀ ਨੂੰ ਦਿੱਤੇ ਜਾਂਦੇ ਨੇ ਅਤੇ ਉਹ ਵਿਅਕਤੀ ਅਜਿਹਾ ਕੰਮ ਕਰ ਰਿਹਾ ਹੁੰਦਾ ਹੈ ਜਿਸ ਨਾਲ America ਦੇ ਲੋਕਾਂ ਨੂੰ ਫਾਇਦਾ ਹੁੰਦਾ ਹੈ। ਉਦਾਹਰਨ ਦੇ ਵਜੋਂ, ਜੇਕਰ ਕਿਸੇ ਅਮਰੀਕੀ ਕੰਪਨੀ ਨੇ ਸਾਫਟਵੇਅਰ ਇੰਜੀਨੀਅਰਿੰਗ ਦੇ ਕੰਮ ਦੇ ਲਈ ਕਿਸੇ ਵਿਦੇਸ਼ੀ ਕਰਮਚਾਰੀ ਨੂੰ ਨੌਕਰੀ ਤੇ ਰੱਖਿਆ, ਪਰ ਉਸ ਕੰਮ ਦੇ ਵਿੱਚ ਕੀਤਾ ਜਾ ਰਿਹਾ ਕੰਮ ਦੇਸ਼ ਦੇ ਲੋਕਾਂ ਨੂੰ ਲਾਭ ਪਹੁੰਚਾ ਰਿਹਾ, ਤਾਂ ਕੰਪਨੀ ਨੂੰ ਟੈਕਸ ਦੇਣਾ ਪਵੇਗਾ। ਨਵਾਂ ਪ੍ਰਸਤਾਵਿਤ ਟੈਕਸ 31 ਦਸੰਬਰ 2025 ਤੋਂ ਬਾਅਦ ਕੀਤੇ ਗਏ ਭੁਗਤਾਨਾਂ ਤੇ ਲਾਗੂ ਹੋਵੇਗਾ। ਇਹ ਬਿੱਲ ਉਹਨਾਂ ਸਾਰੀਆਂ ਕੰਪਨੀਆਂ ਤੇ ਟੈਕਸ ਲਗਾਵੇਗਾ ਜੋ ਅਮਰੀਕੀਆਂ ਦੀ ਬਜਾਏ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਦੀਆਂ ਨੇ। ਟੈਕਸ ਤੋਂ ਇਕੱਠੇ ਕੀਤੇ ਗਏ ਪੈਸੇ ਦੀ ਵਰਤੋਂ ਮੱਧ ਵਰਗ ਦੀ ਮਦਦ ਕਰਨ ਵਾਲੇ ਵਰਕਫੋਰਸ ਵਿਕਾਸ ਪ੍ਰੋਗਰਾਮਾਂ ਨੂੰ ਫੰਡ ਦੇਣ ਦੇ ਲਈ ਕੀਤੀ ਜਾਵੇਗੀ। ਹਾਲਾਂਕਿ ਇਸ ਬਿੱਲ ਨੂੰ America ਦੇ ਦੋਵਾਂ ਸਦਨਾਂ ਦੁਆਰਾ ਪਾਸ ਕਰਨਾ ਪਵੇਗਾ, ਜਿਸ ਤੋਂ ਬਾਅਦ ਹੀ ਇਹ ਕਾਨੂੰਨ ਬਣ ਸਕਦਾ ਹੈ। ਇਸ ਪ੍ਰਕਿਰਿਆ ਨੂੰ ਪੂਰਾ ਹੋਣ ਦੇ ਵਿੱਚ ਕਾਫੀ ਸਮਾਂ ਵੀ ਹਜੇ ਲੱਗੇਗਾ। ਨਿਊਯਾਰਕ ਦੀ ਦੂਜੀ US Circuit Court of Appeals ਨੇ ਸੋਮਵਾਰ ਨੂੰ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਇੱਕ ਵੱਡਾ ਝਟਕਾ ਦਿੰਦਿਆਂ ਇੱਕ ਅਹਿਮ ਫੈਸਲਾ ਸੁਣਾਇਆ। ਅਦਾਲਤ ਨੇ ਪੱਤਰਕਾਰਾਂ ਅਤੇ ਲੇਖਕ ਈ ਜੀਨ ਕੈਰੋਲ ਨੂੰ ਦਿੱਤੇ ਗਏ 83.3 ਮਿਲੀਅਨ ਡਾਲਰ ਯਾਨੀ ਕਿ ਲਗਭਗ 693 ਕਰੋੜ ਰੁਪਏ ਦੇ ਹਰਜਾਨੇ ਨੂੰ ਬਰਕਰਾਰ ਰੱਖਿਆ। ਟਰੰਪ ਨੇ ਇਸ ਫੈਸਲੇ ਨੂੰ ਰੱਦ ਕਰਨ ਦੀ ਅਪੀਲ ਕੀਤੀ ਸੀ, ਜਿਸ ਨੂੰ ਅਦਾਲਤ ਨੇ ਹੁਣ ਖਾਰਜ ਕਰ ਦਿੱਤਾ ਹੈ। ਦੱਸ ਦਈਏ, ਇਹ ਮਾਮਲਾ 81 ਸਾਲ ਈ ਜੀਨ ਕੈਰੋਲ ਦੁਆਰਾ ਲਾਏ ਗਏ ਦੋਸ਼ਾਂ ਦੇ ਨਾਲ ਸੰਬੰਧਿਤ ਹੈ। ਕੈਰੋਲ ਨੇ ਦੋਸ਼ ਲਗਾਇਆ ਸੀ ਕਿ 1990 ਦੇ ਦਹਾਕੇ ਵਿੱਚ ਟਰੰਪ ਨੇ ਨਿਊਯਾਰਕ ਦੇ ਇੱਕ ਡਿਪਾਰਟਮੈਂਟ ਸਟੋਰ ਦੇ ਡਰੈਸਿੰਗ ਰੂਮ ਦੇ ਵਿੱਚ ਉਸ ਦੇ ਨਾਲ ਜਿਨਸੀ ਸ਼ੋਸ਼ਣ ਕੀਤਾ ਸੀ। 2019 ਦੇ ਵਿੱਚ ਟਰੰਪ ਨੇ ਇਹਨਾਂ ਦੋਸ਼ਾਂ ਨੂੰ ਖਾਰਜ ਕਰਦੇ ਹੋਏ ਕਿਹਾ ਸੀ ਕਿ ਕੈਰੋਲ ਮੇਰੀ ਕਿਸਮ ਦੀ ਨਹੀਂ ਸੀ ਅਤੇ ਉਹ ਆਪਣੀ ਕਿਤਾਬ ਵੇਚਣ ਲਈ ਝੂਠੀ ਕਹਾਣੀ ਘੜ ਰਹੀ ਸੀ। ਦੱਸ ਦਈਏ, ਇਸ ਤੋਂ ਪਹਿਲਾਂ ਮਈ 2023 ਦੇ ਵਿੱਚ ਇੱਕ ਵੱਖਰੀ ਜਿਊਰੀ ਨੇ ਟਰੰਪ ਨੂੰ ਜਿਨਸੀ ਸ਼ੋਸ਼ਣ ਅਤੇ ਮਾਨਹਾਨੀ ਦੇ ਲਈ 5 ਮਿਲੀਅਨ ਡਾਲਰ ਭੁਗਤਾਨ ਕਰਨ ਦਾ ਹੁਕਮ ਦਿੱਤਾ ਸੀ। ਇਹ ਫੈਸਲੇ ਨੂੰ ਜੂਨ 2024 ਦੇ ਵਿੱਚ ਦੂਜੀ ਸਰਕਟ ਕੋਰਟ ਨੇ ਵੀ ਬਰਕਰਾਰ ਰੱਖਿਆ ਸੀ। ਤਿੰਨ ਜੱਜਾਂ ਦੀ ਬੈਂਚ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਸੀ ਕਿ ਮਾਮਲੇ ਦੇ ਅਸਧਾਰਨ ਅਤੇ ਗੰਭੀਰ ਹਾਲਾਤਾਂ ਨੂੰ ਦੇਖਦੇ ਹੋਏ ਜਿਊਰੀ ਦੁਆਰਾ ਕੀਤਾ ਗਿਆ ਹਰਜਾਨਾ ਉਚਿਤ ਹੈ।
ਅਦਾਲਤ ਨੇ ਟਰੰਪ ਦੀ ਇਸ ਦਲੀਲ ਨੂੰ ਵੀ ਰੱਦ ਕਰ ਦਿੱਤਾ ਹੈ ਕਿ ਰਾਸ਼ਟਰਪਤੀ ਹੋਣ ਦੇ ਨਾਤੇ ਉਹਨਾਂ ਨੂੰ ਇਸ ਮਾਮਲੇ ਤੋਂ ਛੋਟ ਮਿਲਣੀ ਚਾਹੀਦੀ ਹੈ। ਟਰੰਪ ਦੇ ਵਕੀਲਾਂ ਨੇ ਦਲੀਲ ਦਿੱਤੀ ਸੀ ਕਿ 2019 ਦੇ ਵਿੱਚ ਦਿੱਤੇ ਗਏ ਉਹਨਾਂ ਦੇ ਬਿਆਨਾਂ ਉਹਨਾਂ ਦੇ ਅਧਿਕਾਰਤ ਰਾਸ਼ਟਰਪਤੀ ਫਰਜ਼ਾਂ ਦਾ ਹਿੱਸਾ ਸਨ, ਪਰ ਅਦਾਲਤ ਨੇ ਇਸ ਦਲੀਲ ਨੂੰ ਸਵੀਕਾਰ ਨਹੀਂ ਕੀਤਾ। ਇਸ ਫੈਸਲੇ ਤੋਂ ਬਾਅਦ ਵਾਈਟ ਹਾਊਸ ਅਤੇ ਟਰੰਪ ਦੇ ਵਕੀਲਾਂ ਨੇ ਹਜੇ ਕੋਈ ਪ੍ਰਤੀਕਿਰਿਆਵਾਂ ਨਹੀਂ ਦਿੱਤੀਆਂ ਤੇ ਇਸ ਫੈਸਲੇ ਨੂੰ ਡੋਨਲਡ ਟਰੰਪ ਦੇ ਲਈ ਇੱਕ ਵੱਡਾ ਕਾਨੂੰਨੀ ਝਟਕਾ ਮੰਨਿਆ ਜਾ ਰਿਹਾ ਹੈ।